ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਕਿ ਤੁਸੀਂ ਕਲਿੱਪਿੰਗ hair ਪੈਚ ਨੂੰ ਤਿਆਰ ਕਿੱਦਾਂ ਕਰਨਾ, ਉਹਦੇ ਤੇ ਟੇਪ ਕਿੱਦਾਂ ਲਗਾਉਣੀ ਹੈ, ਹੈੱਡ ਤੇ ਕਿੱਦਾਂ ਲਾਉਣਾ ਤੇ ਤੁਸੀਂ ਡਰਾਇਰ ਕਿੱਦਾਂ ਲਾਉਣੀ ਹੈ। ਫਸਟ ਆਪਣਾ ਵੇ ਇਹ ਰਹੂਗਾ ਕਿ ਆਪਾਂ ਟੇਪ ਕਿੱਦਾਂ ਲਾਉਣੀ ਹੈ। ਵੀਡੀਓ 'ਚ ਬਣੇ ਰਹੋ, ਜਿਵੇਂ ਜਿਵੇਂ ਵੀਡੀਓ ਚੱਲਦੀ ਰਹੀ ਉਵੇਂ ਮੈਂ ਤੁਹਾਨੂੰ ਪ੍ਰੋਪਰ ਸੁਜੈਸਟ ਕਰਦਾ ਜਾਊਂਗਾ ਕਿ ਕਿਹੜਾ ਵੇ ਕਿੱਥੇ ਸੈੱਟ ਹੋਊਗਾ। ਛੋਟੇ ਛੋਟੇ ਪੀਸ ਕੱਟ ਕੇ ਆਪਾਂ ਫਰੰਟ ਨੂੰ ਕਵਰ ਕਰ ਲਾਂਗੇ ਕਿ ਮੱਥੇ ਤੇ hair ਪੈਚ ਚੰਗੀ ਤਰ੍ਹਾਂ ਗ੍ਰਿਪ ਬਣਾਵੇ। ਟੇਪ ਦਾ ਜਿਹੜਾ ਆਪਾਂ ਹਰ ਇੱਕ ਪੀਸ ਕੱਟਣਾ ਹੈ, ਉਹਨੂੰ ਸ਼ੇਪ ਡੀ ਦੇਣੀ ਹੈ, ਕਿਉਂਕਿ ਪੈਚ ਦਾ ਜਿਹੜਾ ਰਾਊਂਡ ਹੈ ਇਹ ਗੋਲ ਹੈ ਕਿ ਇਹਦੀ ਗੋਲਾਈ ਦੇ ਅਕੋਰਡਿੰਗ ਜਦ ਤੁਸੀਂ ਟੇਪ ਨੂੰ ਡੀ ਕੱਟੋਗੇ ਤਾਂ ਇਹਨੇ ਆਪਣੇ ਆਪ ਹੀ ਸੈੱਟ ਆ ਜਾਣਾ। ਪੀਸ ਦਾ ਸਾਈਜ਼ ਛੋਟਾ ਹੋਵੇ, ਵੱਡਾ ਨਾ ਹੋਵੇ। ਤੇ ਜਦ ਤੁਸੀਂ ਟੇਪ ਲਗਾ ਰਹੇ ਹੋ, ਟੇਪ ਦੇ ਉੱਪਰ ਟੇਪ ਚਾਹੇ ਆਵੇ ਪਰ ਵਿੱਥ ਨਾ ਰਹੇ। ਜਿਵੇਂ ਆਹ ਤੁਸੀਂ ਦੇਖ ਰਹੇ ਹੋ ਛੋਟਾ ਜਿਹਾ ਵਿੱਥ ਹੈ, ਤਾਂ ਇਹਨੂੰ ਵੀ ਆਪਾਂ ਇੱਕ ਛੋਟਾ ਜਿਹਾ ਡੀ ਸ਼ੇਪ ਕੱਟ ਕੇ ਕਵਰ ਕਰ ਦਿੱਤਾ ਹੈ। ਇਹ ਹੇਅਰ ਸਟਾਈਲ ਹੈ ਜਿਹੜਾ ਇਹ ਮੂਹਰੇ ਨੂੰ ਕਰਨਾ ਆਪਾਂ, ਤਾਂ ਮੂਹਰੇ ਆਪਾਂ ਬਲੈਕ ਮਾਰਕਰ ਨਹੀਂ ਲਗਾ ਰਹੇ। ਅਗਰ ਤੁਸੀਂ ਵੀ ਛੋਟੇ ਵਾਲ ਰੱਖ ਕੇ ਮੱਥੇ ਤੇ ਕਰਦੇ ਹੋ ਫਿਰ ਬਲੈਕ ਮਾਰਕਰ ਦੀ ਲੋੜ ਨਹੀਂ ਹੈਗੀ, ਅਗਰ ਤੁਸੀਂ ਪਿੱਛੇ ਨੂੰ ਕਰ ਰਹੇ ਹੋ ਫਿਰ ਲੋੜ ਹੈਗੀ ਹੈ। ਦੋਸਤੋ, ਪਹਿਲਾ ਥੀਮ ਮੇਜਰਮੈਂਟ, ਦੂਸਰਾ ਥੀਮ ਕੁਆਲਿਟੀ ਤੇ ਤੀਸਰੀ ਥੀਮ ਦੋਸਤੋ ਰਹਿੰਦੀ ਹੈ ਕਾਰੀਗਰ, ਜਿਹੜਾ ਇਹ ਦੋਨਾਂ ਚੀਜ਼ਾਂ ਨੂੰ ਮੇਨਟੇਨ ਕਰਦਾ ਹੈ ਤੇ ਤੁਹਾਨੂੰ ਇੱਕ ਅੱਛੀ ਪਰਸਨੈਲਿਟੀ ਦੇ ਸਕਦਾ ਹੈ। ਤੇ ਸਰ ਦੀ ਕੰਡੀਸ਼ਨ ਦੇ ਅਕੋਰਡਿੰਗ ਅਸੀਂ ਡਿਸਾਈਡ ਕਰ ਰਹੇ ਹਾਂ ਕਲਿੱਪਿੰਗ hair ਪੈਚ, ਕਿਉਂਕਿ ਪਿੱਛੇ ਵਾਲੇ ਵਾਲ ਇਹਨਾਂ ਦੇ ਹੈਗੇ ਨੇ ਬਟ ਛੋਟੇ ਨੇ, ਫਰੰਟ ਵੀ ਲੱਗ ਸਕਦਾ ਸੀ ਪਰ ਇਹਨਾਂ ਨੇ ਛੋਟੇ ਜ਼ਿਆਦਾ ਕਰਾਏ ਹੋਏ ਨੇ ਵਾਲ। ਤਾਂ current condition clipping hair patch ਦਾ ਡਿਸੀਜਨ ਅਸੀਂ ਡਨ ਕੀਤਾ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਆਸਾਨ ਹੈ, ਔਖਾ ਨਹੀਂ ਹੈਗਾ। ਦੋਸਤੋ, ਇਸ ਪੈਚ ਨੂੰ ਤੁਸੀਂ ਖੁਦ ਹੀ ਲਗਾ ਸਕਦੇ ਹੋ, ਖੁਦ ਹੀ ਉਤਾਰ ਸਕਦੇ ਹੋ, ਬਹੁਤ ਈਜ਼ੀ ਵੇ ਹੈ, ਕੋਈ ਐ ਨਹੀਂ ਹੈਗਾ ਕਿ ਤੁਸੀਂ ਨਹੀਂ ਲਾ ਸਕਦੇ। ਸਭ ਤੋਂ ਈਜ਼ੀ ਕਲਿੱਪਿੰਗ ਟੈਕਨੀਕ ਹੈ ਜੇ ਤੁਹਾਡੀ ਕੰਡੀਸ਼ਨ ਹੈ ਤਾਂ, ਪਰ ਜੇ ਤੁਹਾਡੀ ਕੰਡੀਸ਼ਨ ਨਹੀਂ ਹੈਗੀ ਤਾਂ ਤੁਸੀਂ ਕਲਿੱਪ ਨਾ ਲਵਾਓ, ਟੈਕਨੀਸ਼ੀਅਨ ਦੀ ਸਲਾਹ ਦੇ ਨਾਲ ਚੱਲੋ। ਹੁਣ ਆਪਾਂ ਲਗਾ ਰਹੇ ਹਾਂ ਹੇਅਰ ਡਰਾਇਰ। ਹੇਅਰ ਡਰਾਇਰ ਦੇ ਵਿੱਚ ਕੀ ਹੈ ਕਿ ਹੇਅਰ ਨੂੰ ਉਧਰ ਨੂੰ ਹੀ ਡਰਾਇਰ ਦੇ ਫਲੋ ਦੇ ਵਿੱਚ ਰੱਖਣਾ ਹੈ ਜਿੱਧਰ ਨੂੰ ਆਪਾਂ ਸੈੱਟ ਕਰਨਾ, ਜਿਵੇਂ ਬੈਕ ਵਾਲੇ ਬੈਕ ਤੇ ਰੱਖਣੇ ਨੇ। ਤੇ ਇਹਨਾਂ ਦਾ ਹੇਅਰ ਸਟਾਈਲ ਤਾਂ ਹੈਗਾ ਹੀ ਮੂਹਰੇ ਨੂੰ ਹੈ। ਸਾਰੇ ਹੇਅਰ ਆਪਾਂ ਇੱਦਾਂ ਡਾਊਨ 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 ਸੈੱਟ ਕਰਨੇ ਨੇ। ਜਿੱਥੇ ਫਲੱਫ ਬਣਦਾ, ਜਿੱਦਾਂ ਕਿ ਜਿੱਥੇ ਕਿ ਤੁਹਾਨੂੰ ਲੱਗਦਾ ਕਿ ਪੈਚ ਬਾਊਂਸ 'ਚ ਹੈ, ਤਾਂ ਤੁਸੀਂ ਕੀ ਕਰੋਗੇ, ਉੱਥੇ ਰੱਖ ਕੇ ਹੋਲਡ ਹੀਟ ਕਰ ਦੋਗੇ, ਜਿਵੇਂ ਤੁਹਾਡੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ। ਡਰਾਇਰ ਦੀ ਟੈਕਨੀਕ ਹੈ ਕਿ ਤੁਸੀਂ ਡਰਾਇਰ ਬਰੱਸ਼ ਦਾ ਤੇ ਡਰਾਇਰ ਦਾ ਜਿਹੜਾ ਫਰਕ ਹੈ, ਸਪੇਸ ਹੈ, ਇੰਨਾ ਰੱਖੋਗੇ ਜਿੰਨਾ ਇਹ ਵੀਡੀਓ 'ਚ ਮੈਂ ਤੁਹਾਨੂੰ ਦੱਸ ਰਿਹਾ। ਜੇ ਜ਼ਿਆਦਾ ਡਰਾਇਰ ਬਰੱਸ਼ ਤੇ ਡਰਾਇਰ ਦਾ ਫਰਕ ਆਉਂਦਾ ਹੈ ਤਾਂ ਹਵਾ ਹੇਅਰ ਦੇ ਵਿੱਚ ਅਬਜ਼ਰਵ ਨਹੀਂ ਹੁੰਦੀ ਤੇ ਉਹਨੂੰ ਹੇਅਰ ਨੂੰ ਸੈੱਟ ਨਹੀਂ ਕਰਦੀ ਉਹ। ਤੇ ਤੁਸੀਂ ਦੇਖੋਗੇ ਜਿੱਥੇ ਵੀ ਤੁਹਾਨੂੰ ਬਾਊਂਸ ਲੱਗਦਾ ਉੱਥੇ heat and hold technique ਐਦਾਂ ਕਰਕੇ ਜਾਂ ਥੋੜ੍ਹਾ ਹਲਕਾ ਜਿਹਾ ਬਰੱਸ਼ ਰਗੜ ਕੇ ਤੁਸੀਂ ਫੇਰ ਲਓਗੇ, ਉੱਥੋਂ ਹੇਅਰ ਨੇ ਬੈਠ ਹੀ ਜਾਣਾ। ਪਰ ਜੇ ਤੁਸੀਂ ਉੱਥੇ ਨੋਰਮਲ ਉੱਡਵੀਂ ਡਰਾਇਰ ਲਾਈ ਜਾਵੋਗੇ, ਜਿਵੇਂ ਹੋਲਡ ਐਂਡ ਹੀਟ ਤੁਹਾਨੂੰ ਮੈਂ ਦੱਸਿਆ ਸੀ, ਤਾਂ ਇਹਦੇ 'ਚ ਹੋਲਡ ਕਰਕੇ ਹੀਟ ਲਾ ਰਹੇ ਹਾਂ। ਜਿਵੇਂ ਕਈ ਮਿੱਤਰ ਮੁੱਛਾਂ ਖੜ੍ਹੀਆਂ ਕਰਦੇ ਹੋਏ ਹੀਟ ਲਾਉਂਦੇ ਨੇ, ਉਹੀ ਹੈ, ਜਿੱਥੇ ਚਾਹੀਦਾ ਸਟਾਈਲ ਉੱਥੇ ਰੱਖ ਕੇ ਹੀਟ ਲਾ ਦਿਓ।
ਐਦਾਂ hold heat, hold and heat। ਇਹੀ ਫਾਰਮੂਲਾ ਹੈ ਕਿ ਤੁਹਾਡੇ ਬਹੁਤ ਹੀ ਜ਼ਿਆਦਾ ਔਖੇ hair ਪੈਚ ਨੂੰ ਵੀ ਸੈੱਟ ਕਰ ਸਕਦੀ ਹੈ ਟੈਕਨੀਕ। ਜਿੱਥੇ ਚਾਹੀਦਾ ਉੱਥੇ ਰੱਖ ਕੇ ਡਰਾਇਰ ਲਾਓ। ਜਿੱਥੇ ਹੇਅਰ ਤੁਹਾਨੂੰ ਚਾਹੀਦਾ ਉੱਥੇ ਰੱਖ ਕੇ ਡਰਾਇਰ ਤੁਸੀਂ ਲਗਾ ਰਹੇ ਹੋ, ਤਾਂ ਉਹਨੂੰ ਉਹੀ ਇਮੇਜ 'ਚ ਤੁਸੀਂ ਦੇਖੋਗੇ, ਤੁਸੀਂ ਕਹੋਗੇ ਨੈਚੁਰਲੀ ਪਹਿਲਾਂ ਨਾਲੋਂ ਬਾਕਮਾਲ ਆਈ ਹੈ। ਅਗਰ ਤੁਸੀਂ ਵੀ ਸੇਮ ਕੰਡੀਸ਼ਨ ਫੇਸ ਕਰ ਰਹੇ ਹੋ ਤਾਂ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰਕੇ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੇ ਸਰ ਦੀ ਤੁਹਾਨੂੰ ਲੁੱਕ 'ਚ ਕਿੰਨਾ ਜ਼ਿਆਦਾ ਚੇਂਜ ਲੱਗਿਆ ਤੇ ਕਿੰਨਾ ਜ਼ਿਆਦਾ ਨੈਚੁਰਲ ਲੁੱਕ ਤੁਹਾਨੂੰ ਇਹਨਾਂ ਦਾ ਲੱਗਿਆ, ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਬਾਕੀ ਜਿਹੜੇ ਮਿੱਤਰ ਇੰਡੀਆ, ਆਊਟ ਆਫ ਇੰਡੀਆ ਬੈਠੇ ਨੇ ਤੇ ਉਹ ਇੱਕ ਅੱਛਾ ਹੇਅਰ ਸਟਾਈਲ ਲੈਣਾ ਚਾਹੁੰਦੇ ਨੇ, ਵਾਲ ਝੜਨ ਮਗਰੋਂ ਕੋਈ ਉਹਨਾਂ ਨੂੰ ਰਾਹ ਨਹੀਂ ਦਿਖ ਰਿਹਾ, ਤਾਂ hair ਪੈਚ ਦੀ ਟੈਕਨੀਕ ਦੇ ਨਾਲ ਤੁਸੀਂ ਆਪਣੇ ਇੰਪ੍ਰੈਸ਼ਨ ਨੂੰ ਮੁੜ ਦੁਬਾਰਾ ਦੇਖ ਸਕਦੇ ਹੋ। ਤੇ ਜਿਹੜੇ ਦੋਸਤ ਨਾਰਾਜ਼ ਨੇ, ਬਹੁਤ ਜ਼ਿਆਦਾ ਉਦਾਸ ਨੇ, ਆਪਣੇ ਹੇਅਰ ਸਟਾਈਲ ਦੇ ਕਾਰਨ ਵਾਲ ਝੜ ਚੁੱਕੇ ਨੇ ਤੇ ਸਟਾਈਲ ਬਣਾਉਣ ਤੋਂ ਤਰਸੇ ਹੋਏ ਨੇ ਪੂਰੇ, ਦੋਸਤੋ, ਅਗਰ ਤੁਹਾਡਾ ਫੇਸ ਇੰਪ੍ਰੈਸ਼ਨ, ਹਾਈਟ, ਰੰਗ ਸਾਫ਼ ਹੈ, ਤਾਂ ਇਕੱਲੀ ਵਾਲਾਂ ਦੀ ਪ੍ਰੋਬਲਮ ਕਰਕੇ ਤੁਸੀਂ ਅੰਡਰ ਪ੍ਰੈਸ਼ਰ ਹੋ ਰਹੇ ਹੋ, ਤਾਂ ਦੋਸਤੋ, ਇਹ ਚੀਜ਼ਾਂ ਸਿਰਫ ਮੁੱਲ ਦੀਆਂ ਨੇ ਤੇ ਇੱਕ ਆਰਟਿਸਟ ਤੁਹਾਨੂੰ ਅੱਛਾ ਚਾਹੀਦਾ, ਤੁਹਾਡੀ ਲੁੱਕ ਨੂੰ ਦੁਬਾਰਾ ਫੇਰ, ਤੁਹਾਡੇ ਇੰਪ੍ਰੈਸ਼ਨ ਨੂੰ ਦੁਬਾਰਾ ਫੇਰ ਉਹੀ ਇਮੇਜ ਦੇ ਸਕਦਾ। ਅਗਰ ਤੁਸੀਂ ਸਾਡੇ ਕੋਲ ਆਉਂਦੇ ਹੋ ਤਾਂ ਤੁਹਾਨੂੰ ਤੁਹਾਡੇ ਫੇਸ ਦੇ ਅਕੋਰਡਿੰਗ, ਤੁਹਾਡੀ ਸਕਿਨ ਦੇ ਅਕੋਰਡਿੰਗ, ਕੰਪਲੈਕਸ਼ਨ ਦੇ ਅਕੋਰਡਿੰਗ ਹੇਅਰ ਸਟਾਈਲ ਦਿੱਤਾ ਜਾਊਗਾ, ਕਲਰ ਦਿੱਤਾ ਜਾਊਗਾ ਤੁਹਾਡੀ ਸਕਿਨ ਦੇ ਅਕੋਰਡਿੰਗ। ਜਿਵੇਂ ਬਾਈ ਦੀ ਤੁਸੀਂ ਦੇਖ ਸਕਦੇ ਹੋ ਲੁੱਕ ਕਿੰਨੀ ਜ਼ਿਆਦਾ ਨੈਚੁਰਲ ਆਈ ਹੈ। ਕਮੈਂਟ ਜ਼ਰੂਰ ਕਰਿਓ। ਬਾਕੀ ਨਵੇਂ ਹੋ ਤਾਂ ਭਰਾਵੋ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਸਾਡੇ ਵਰਗੇ ਆਰਟਿਸਟ ਨੂੰ ਵੀ ਤੁਸੀਂ ਸਪੋਰਟ ਕਰਿਆ ਕਰੋ ਪਲੀਜ਼। ਮੈਂ ਦੇਖਦਾ ਕਿ ਕਾਫੀ ਜ਼ਿਆਦਾ ਲੋਕਾਂ ਦੇ ਫੋਲੋਅਰਸ ਨੇ, ਕਾਫੀ ਜ਼ਿਆਦਾ ਵਿਊਜ਼ ਨੇ। ਦੋਸਤੋ, ਸਾਡੀ ਆਈਡੀ ਨੂੰ ਵੀ ਬਹੁਤ ਪਿਆਰ ਦਿਆ ਕਰੋ ਤੁਸੀਂ। ਮੈਂ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਮਿਹਨਤ ਕਰ ਰਿਹਾ। ਜਿਹੜੇ ਦੋਸਤਾਂ ਦਾ ਇੰਪ੍ਰੈਸ਼ਨ, ਲੁਕਿੰਗ ਵਾਲ ਝੜਨ ਕਰਕੇ ਖਰਾਬ ਹੋ ਚੁੱਕੀ ਹੈ, ਮੈਂ ਹਮੇਸ਼ਾ ਜ਼ੋਰ ਦਿੰਦਾ ਕਿ ਉਹ ਸੈਟਿਸਫਾਈਡ ਰਹਿਣ ਤੇ ਤੁਸੀਂ ਦੇਖੋਗੇ ਬਹੁਤ ਹੈਪੀ।